ਮਾਤਾ ਜੀ ਤੁਹਾਡੇ ਅੰਦਰ ਬੜਾ ਬਲ ਹੈ ਮਾਂ ਜਦੋਂ ਜਨਮ ਦਿੰਦੀ ਹੈ ਔਰ ਜਦੋਂ ਆਖਰ ਤੱਕ ਉਹਦੇ ਸਾਹਮਣੇ ਛੋਟੀ ਉਮਰ ਚ ਕੋਈ ਬੱਚਾ ਤੁਰ ਜੇ ਤਾਂ ਫਿਰ ਬਰਦਾਸ਼ਤ ਤੋਂ ਬਾਹਰ ਹੁੰਦਾ ਵਾ ਬਾਗ ਤੇਰੇ ਦੀ ਰਾਖੀ ਕਰ ਕਰ ਸਾਰੀ ਉਮਰ ਗੁਜ਼ਾਰੀ ਫਲ ਪੱਕਣ ਤੇ ਜਦ ਨੂੰ ਆਇਆ ਲੈ ਗਏ ਹੋਰ ਵਪਾਰੇ ਪੰਛੀ ਉੱਡ ਗਏ ਉੱਡ ਗਏ ਮਾਰ ਉਡਾਰੀ ਪੰਛੀ ਉੱਡ ਗਏ ਰੰਗ ਬਰੰਗੀਆਂ ਯਾਦਾਂ ਛੱਡ ਕੇ ਬਿਲਕਦੀਆਂ ਫਰਿਆਦਾਂ ਛੱਡ ਕੇ ਪੰਜੇ ਵਕਤ ਨਮਾਜ਼ਾਂ ਛੱਡ ਕੇ ਛੱਡ ਕੇ ਦੁਨੀਆਦਾਰੀ ਪੰਛੀ ਉੱਡ ਗਿਆ ਸਾਰੀ ਦੁਨੀਆ ਬੈਠੀ ਹੈ ਇਹ ਹੀਰਾ ਤਰਾਸ਼ਿਆ ਗਿਆ ਹੈ ਉਸ ਮਾਲਕ ਵੱਲੋਂ ਉਸ ਪਰਮੇਸ਼ਰ ਵੱਲੋਂ ਤੇ ਅੱਜ ਪੰਜਾਬੀ ਦਾ ਸੁਪਰਸਟਾਰ ਬਣ ਕੇ ਗਿਆ ਗਾਇਕੀ ਦਾ ਸੁਪਰਸਟਾਰ ਗੁਰੂ ਮਹਾਰਾਜ ਦੀ ਤਾਬਿਆ ਵਿੱਚ ਬਿਰਾਜਮਾਨ ਸੁਭਾਏ ਮਾਨ ਉਸ ਪਰਮ ਪਿਤਾ ਪਰਮੇਸ਼ਰ ਦੇ ਸਰੂਪ ਦੀ ਉਸਤਤ ਕਰਦੇ ਹੋਏ ਬਾਣੀ ਗੁਰੂ ਗੁਰੂ ਹੈ ਬਾਣੀ ਇਸ ਤੋਂ ਵੱਡਾ ਕੁਝ ਵੀ ਨਹੀਂ ਔਰ ਬਾਣੀ ਵੀ ਪੱਕੀ ਸੱਚੀ ਤੁਰ ਤੁਰਗਰ ਤੁਰ ਦਰਗਾਹ ਤੋਂ ਆਈ ਹੋਈ ਸਿਆਣੇ ਦੇ ਕਥਨ ਨੇ ਸੋ ਉਸ ਸੱਚੀ ਸਰਕਾਰ ਦੇ ਚਰਨਾਂ ਵਿੱਚ ਅਰਦਾਸ ਬੇਨਤੀ ਕਰਦੇ ਹੋਏ ਤੁਹਾਡੇ ਸਾਰਿਆਂ ਨੂੰ ਬਹੁਤ ਬਹੁਤ ਆਦਰ ਦੇ ਨਾਲ ਇਸ ਪਰਿਵਾਰ ਦੇ ਵੱਲੋਂ ਜਵਨ ਦਾ ਪਰਿਵਾਰ ਦੇ ਵੱਲੋਂ ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਸਵਾਗਤ ਹੈ ਮੈਂ ਤੁਸੀਂ ਵਕਤ ਕੱਢ ਕੇ ਕੀਮਤੀ ਵਕਤ ਕੱਢ ਕੇ ਉਸ ਸ਼ਖਸ ਦੀ ਅੰਤਮ ਯਾਤਰਾ ਨੂੰ ਪੂਰਨ ਕਰਨ ਆਏ ਹੋ ਸਾਰੇ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਸ਼ਖਸੀਅਤਾਂ ਜਿਹੜੀਆਂ ਪੈਦਾ ਹੁੰਦੀਆਂ ਨੇ ਹੀਰੇ ਤਰਾਸ਼ਣ ਵਾਲੇ ਹੁੰਦੇ ਨੇ मगर पत्थर सही निकलना चाहिए था। कार्बन सही निकलने चाहिए था। उसनों था। उस तराशन वाला जो तराशता है फिर उसका मुल पैदा रहमन हीरा कब कहे लाख टको मेरे मोल बड़े बड़ाई ना करें बड़े ना बोलें बोल रहमन हीरा कब कहे लाख टको मेरे मोल वो दी कीमत पाँ वाले सारी दुनिया बैठी है ये हीरा तराशिया गया है उस मालिक वालों ਉਸ ਪਰਮੇਸ਼ਰ ਵੱਲੋਂ ਇਸ ਮਾਤ ਪਿਤਾ ਦੀ ਇਸ ਪਰਿਵਾਰ ਦੀ ਉਸ ਬੱਚੇ ਦੇ ਉੱਤੇ ਪੂਰੇ ਅਸ਼ੀਰਵਾਦਾਂ ਦੇ ਨਾਲ ਦੁਆਵਾਂ ਸਨ ਇਸੇ ਕਰਕੇ ਇਹ ਦੁਨੀਆ ਦੀ ਨਜ਼ਰ ਵਿੱਚ ਆਇਆ ਤੇ ਅੱਜ ਪੰਜਾਬੀ ਦਾ ਸੁਪਰਸਟਾਰ ਬਣ ਕੇ ਗਿਆ ਹੈ ਗਾਇਕੀ ਦਾ ਸੁਪਰਸਟਾਰ ਸੋ ਮੈਂ ਉਸ ਗੁਰੂ ਗੁਰੂ ਮਹਾਰਾਜ ਦੇ ਚਰਨਾਂ ਵਿੱਚ ਬਹੁਤੇ ਸ਼ਬਦ ਬੋਲ ਨਹੀਂ ਸਕਦਾ ਕਿਉਂਕਿ ਅਸੀਂ ਉਸ ਜਦੋਂ ਬੋਲਦੇ ਆ ਵਿੱਚ ਕੂੜ-ਕਬਾੜ ਵੀ ਤੋਲ ਜਾਂਦੇ ਸਾਫ ਸੁੱਚੀ ਥਾਂ ਤੇ ਕਿਉਂਕਿ ਇਸ ਤੋਂ ਵਧੀਆ ਪਵਿੱਤਰ ਥਾਂ ਕੋਈ ਨਹੀਂ ਹੈ ਉਹਦੀ ਛਾਂ ਥੱਲੇ ਬੈਠ ਕੇ ਕੁਝ ਹੋਰ ਬੋਲਣਾ ਬੜਾ ਔਖਾ ਹੈ ਇੱਕ ਇੱਕ ਸ਼ਬਦ ਤੋਲ ਮੋਲ ਕੇ ਬੋਲਣਾ ਪੈਂਦਾ ਡਰ ਕੇ ਬੋਲਣਾ ਪੈਂਦਾ ਲੱਤਾਂ ਕਮਣ ਲੱਗ ਜਾਂਦੀਆਂ ਸਿਰ ਤੇ ਨੱਚਦੇ ਆ ਗਾਉਨੇ ਆ ਬੇਪਰਵਾਹ ਕੇ ਗਾਉਨੇ ਮਗਰ ਇਹਨਾਂ ਦੇ ਸਾਹਮਣੇ ਆਵਾਜ਼ ਨਿਕਲਦੀ ਨਹੀਂ ਬੋਲ ਥੜਕਣ ਲੱਗ ਜਾਂਦੇ ਨੇ ਅਟਕਣ ਲੱਗ ਜਾਂਦੇ ਨੇ ਪਰ ਮੈਂ ਧੰਨ ਹੈ ਉਸ ਮਾਂ ਦੇ ਜਿਹਨੇ ਲਾਲ ਜਮਿਆ ਉਹਨੂੰ ਤਰਬੀਅਤ ਦਿੱਤੀ ਐ ਅਸੀਂ ਕਿ ਅੱਜ ਉਸ ਮਕਾਮ ਤੇ ਪਹੁੰਚਿਆ ਐਨੀ ਦੁਨੀਆ ਇਕੱਤਰਤ ਹੋਈ ਐ ਕੋ ਚਾਰ ਬੰਦੇ ਕਿਸੇ ਦੇ ਪਿੱਛੇ ਨਹੀਂ ਜਾਂਦੇ ਐਨਾ ਇਕੱਠ ਹੋਣਾ ਇਹ ਮਾਂ ਬਾਪ ਦੀ ਕਮਾਈ ਹੁੰਦੀ ਐ ਉਸ ਸ਼ਖਸ ਦੀ ਕਮਾਈ ਹੁੰਦੀ ਐ ਜਿਨੇ ਇਹ ਨੇਕੀ ਇਹ ਮੇਲ ਮਿਲਾਪ ਸ਼ਿੱਦਤ ਔਰ ਖਲੂਸ ਕਮਾਇਆ ਹੈ ਤਨ ਭਾਗ ਉਹਨਾਂ ਦੇ ਪਿਤਾ ਸ਼੍ਰੀ ਜਿਨ੍ਹਾਂ ਦੀ ਲਗਨ ਦੇ ਨਾਲ ਉਹਨਾਂ ਨੇ ਉਸ ਨੂੰ ਰਾਹ ਦਿਖਾਇਆ ਕਿ ਚੱਲ ਭਾਈ ਤੇਰੀ ਹਰ ਉਮੀਦ ਹਰ ਆਸ ਪੂਰੀ ਕੀਤੀ ਜਾਊਗੀ ਗੁਰੂ ਮਹਾਰਾਜ ਦੀ ਤਾਬਿਆ ਦੇ ਨਾਲ ਗੁਰੂ ਮਹਾਰਾਜ ਦੀ ਕਿਰਪਾ ਦੇ ਨਾਲ ਅਸ਼ੀਰਵਾਦ ਦੇ ਨਾਲ ਔਰ ਮੈਂ ਸਦਕੇ ਜਾਵਾਂ ਇਹਨਾਂ ਨੌਜਵਾਨ ਦੋਸਤਾਂ ਦੇ ਗਰੇਵਾਲ ਸਾਹਿਬ ਕੁਲਵਿੰਦਰ ਬਿੱਲਾ ਜਿਹੜੇ ਜਿਸ ਦਿਨ ਇਹ ਐਕਸੀਡੈਂਟ ਹੋਇਆ ਉਸ ਦਿਨ ਤੋਂ ਲੈ ਕੇ ਉਸ ਨੂੰ ਅੰਦਰ ਲਿਜਾਣ ਤੱਕ अंतम यात्रा तोरन तक ये शख्स सी बिल्ला बिला सी और बोतल चक रहे थे जोड़े लोग संगत सारी चली गई सी खाली बोतला मस जिथे संस्कार किया की, गया उन्होंने खाली ही बोतला चक, चक के साफ सफाई करके फिर निकले ये है दोस्ती यह है यारी यह है मित्रताई सफाई में खुदाई ਔਰ ਸ਼ਾਬਾਸ਼ ਹੈ ਨਾ ਸਾਰੇ ਮਿੱਤਰਾਂ ਕਲਾਕਾਰਾਂ ਦੇ ਦੋਸਤਾਂ ਦੇ ਜਿੰਨੇ ਵੀ ਅੱਜ ਵੇਲੇ ਮੌਜੂਦ ਨੇ ਪਰ ਉਹਨਾਂ ਨੇ ਕਿਹਾ ਕਿ ਜਿੰਨੇ ਵੀ ਪ੍ਰੋਗਰਾਮ ਕਿਉਂਕਿ ਬਹੁਤ ਪ੍ਰੋਗਰਾਮ ਸੀਗੇ ਕੁਲਵਿੰਦਰ ਭਾਜੀ ਕੋਲੇ ਜਵੰਦਾਜੀ ਕੋਲੇ ਰਾਜਵੀਰ ਜਵੰਦਾਜੀ ਕੋਲੇ ਬਹੁਤ ਪ੍ਰੋਗਰਾਮ ਸੀ ਲਗਾਤਾਰ ਪ੍ਰੋਗਰਾਮ ਸੀ ਔਰ ਇਹਨਾਂ ਸਾਰਿਆਂ ਨੇ ਇਕਤਰਤ ਹੋ ਕੇ ਇੱਕ ਮੀਟਿੰਗ ਕੀਤੀ ਕਹਿੰਦੇ ਆਪਾਂ ਇਸ ਤਰ੍ਹਾਂ ਕਰੀਏ ਕਿ ਸਾਰੇ ਉਹ ਤੇ ਜਿੰਨੇ ਵੀ ਪ੍ਰੋਗਰਾਮ ਹੈ ਉਹਦੇ ਵਿੱਚੋਂ ਇੱਕ ਇੱਕ ਅਸੀਂ ਕਰੀਏ ਔਰ ਉਸ ਪ੍ਰੋਗਰਾਮ ਦੀ ਸਾਰੀ ਜੋ ਕਮਾਈ ਹੈ ਜੋ ਉਸ ਨੂੰ ਮਿਲਣੀ ਸੀ ਉਸ ਦੇ ਪਰਿਵਾਰ ਨੂੰ ਦਿੱਤੀ ਜਾਵੇ ਤੇ ਇਹਦਾ ਮਤਲਬ ਹੈ ਅੰਗਰੇਜ਼ੀ ਦੀ ਉਹ ਜੋ ਲਫ਼ਜ਼ ਸਹੀ ਲਿਖਿਆ ਸੀ ਸ਼ੋ ਮਸਟ ਗੋ ਮੇਰੇ ਲਈ ਵੀ ਕੋਈ ਸੇਵਾ ਲਾਉਣੀ ਇਸ ਕਰਕੇ ਨਹੀਂ ਕਿ ਮੈਂ ਮਤਲਬ ਉਹ ਕੁਝ ਆਪਣੇ ਆਪ ਨੂੰ ਸੋਚਦਾ ਕਿ ਮੇਰਾ ਵੀ ਮਤਲਬ ਮੈਨੂੰ ਪ੍ਰੋਗਰਾਮ ਮਿਲ ਜਾਵੇਗਾ ਮੇਰਾ ਪ੍ਰੋਗਰਾਮ ਮੇਰਾ ਵੀ ਹੋਈ ਹੋਏਗਾ ਜੋ ਤੁਸੀਂ ਕਿਹਾ ਮੇਰਾ ਵੀ ਹੋ ਉਹ ਉਸ ਤੋਂ ਵੱਧ ਕਰਨ ਦੀ ਕੋਸ਼ਿਸ਼ ਕਰਾਂਗੇ ਜ਼ਿੰਦਗੀ ਦੇ ਵਿੱਚ ਆਉਣ ਵਾਲੇ ਸਮਿਆਂ ਦੇ ਵਿੱਚ ਵੀ ਅਸੀਂ ਨਾਲ ਖੜੇ ਹਾਂ ਸਸੇ ਸਾਰੇ ਕਲਾਕਾਰ ਤੁਹਾਡੇ ਨਾਲ ਖੜੇ ਹਾਂ ਦਾਤਾ ਮਿਹਰ ਕਰੇ ਮੇਰਾ ਸਾਥ ਔਰ ਸਾਨੂੰ ਬਲ ਬੁੱਧੀ ਔਰ ਨਸੀਹਤ ਔਰ ਸਹਿਦ ਬਖਸ਼ੇ ਕਿ ਅਸੀਂ ਇਸ ਬੋਲ ਨੂੰ ਕਮਾਉਣ ਯੋਗੇ ਹੋ ਜਾਈਏ ਬੋਲੇ ਤਾਂ ਬਹੁਤ ਜਾਂਦੇ ਆ ਬੋਲ ਮਗਰ ਕਮਾਉਣਾ ਬਹੁਤ ਮੁਸ਼ਕਲ ਹੁੰਦਾ ਬਾਤ ਸੋ ਮੈਂ ਤੁਹਾਡਾ ਸਾਰਿਆਂ ਦਾ ਪਰਿਵਾਰ ਵੱਲੋਂ ਆਦਰ ਸਤਿਕਾਰ ਕਰਦੇ ਹੋਏ ਰਾਜਵੀਰ ਦੀ ਇਸ ਆਖਰੀ ਸਫ਼ਰ ਨੂੰ ਬਹੁਤ ਪ੍ਰਮਾਤਮਾ ਅਗੇ ਅਰਦਾਸ ਬੇਨਤੀ ਕਰਦਾ ਕਿ ਕਿਸੇ ਨਾ ਕਿਸੇ ਰੂਪ ਵਿੱਚ ਫੇਰ ਆਵੇ ਫੇਰ ਸਟੇਜ ਤੇ ਬੋਲੇ ਜੁਗ-ਜੁਗ ਜੀਣ ਸਰੋਤੇ ماں ਬੋਲੀ ਪੰਜਾਬੀ ਦੇ ਜਿੰਨਾ ਕਰਕੇ ਰੌਣਕ ਮੇਲੇ ਲੱਗਦੇ ਰਹਿਣੇ ਜਿੱਦਾਂ ਸਿਫਤ ਕਰਾਂ ਮੈਂ ਸ਼ਾਇਰਾਂ ਤੇ ਫਨਕਾਰਾਂ ਦੀ ਬਾਬੂ ਸਿੰਘ ਮਾਨ ਜੀ ਜੋ ਸਾਡੇ ਸਾਰਿਆਂ ਦੇ ਸਿਰਮੌਰ ਕਲਮ ਦੇ ਮਾਲਕ ਨੇ ਉਹ ਸ਼ਾਇਰ ਨੇ ਜਿੱਦਾਂ ਸਿਫਤ ਕਰਾਂ ਮੈਂ ਸ਼ਾਇਰਾਂ ਤੇ ਫਨਕਾਰਾਂ ਦੀ ਮਹਿਫਿਲ ਵਿੱਚ ਸਟੇਜਾਂ ਉੱਤੇ ਗੱਜਦੇ ਰਹਨੇ ਅਸੀਂ ਦਾਤਾ ਮੇਰ ਕਰੇ ਦਾਤਾ ਭਲੇ ਕਰੇ ਬਾਗ ਤੇਰੇ ਦੀ ਰਾਖੀ ਕਰ ਕਰ ਇਹ ਮਾਂ ਦੇ ਸ਼ਬਦ ਨੇ ਮੇਰੇ ਮੂੰਖੋਂ ਨਿਕਲਦੇ ਪਰ ਜਿਸ ਸ਼ਾਇਰ ਦੇ ਲਿਖੇ ਨੇ ਉਹ ਮੀਆਂ ਮੁਹੰਮਦ ਬਖਸ਼ ਸਾਹਿਬ ਨੇ ਬਾਗ ਤੇਰੇ ਦੀ ਰਾਖੀ ਕਰ ਕਰ ساری ਉਮਰ ਗੁਜ਼ਾਰੀ ਫਲ ਪੱਕਣ ਤੇ ਜਦ ਨੂੰ ਆਇਆ ਲੈ ਗਏ ਹੋਰ ਵਪਾਰੇ ਪੰਛੀ ਉੱਡ ਗਏ ਨੇ ਉੱਡ ਗਏ ਮਾਰੋ ਡਾਰੀ ਪੰਛੀ ਉੱਡ ਗਏ ਨੇ ਸਾਡੀ ਰਹਿ ਗਈ ਚੋਕ ਖਿਲਾੜੀ ਪੰਛੀ ਉੱਡ ਗਏ ਨੇ ਰੰਗ ਬਰੰਗੀਆਂ ਯਾਦਾਂ ਛੱਡ ਕੇ ਵਿਲਕਦੀਆਂ ਫਰਿਆਦਾਂ ਛੱਡ ਕੇ ਪੰਜੇ ਵਕਤ ਨਮਾਜ਼ਾਂ ਛੱਡ ਕੇ ਛੱਡ ਕੇ ਦੁਨੀਆਦਾਰੀ ਪੰਛੀ ਉੱਡ ਗਏ ਨੇ ਉੱਡ ਗਏ ਮਾਰੋ ਡਾਰੀ ਰੱਬ ਨੇ ਵਕਤ ਮੁਕਰਰ ਕੀਤਾ ਰੱਬ ਨੇ ਵਕਤ ਮੁਕਰਰ ਕੀਤਾ ਕਿੰਨਾ ਖਾਦਾ ਕਿੰਨਾ ਪੀਤਾ ਮਿਣਕੇ ਮਿਣਕੇ ਸਾਰੀ ਉਮਰ ਦਾ ਫੀਤਾ ਆਉ ਜਾਂਦੇ ਪਟਵਾਰੀ ਪੰਛੀ ਉੜ ਗਏ ਨੇ ਕਿੰਨਾ ਖਾਦਾ ਕਿੰਨਾ ਪੀਤਾ ਮਿਣਕੇ ਸਾਰੀ ਉਮਰ ਦਾ ਫੀਤਾ ਆਉ ਜਾਂਦੇ ਪਟਵਾਰੀ ਪੰਛੀ ਉੜ ਗਏ ਨੇ ਉਸ ਸੁਮੇਰ ਕਰੇ ਮੇਰਾ ਸائیں بس ਕਿਰਪਾ ਰੱਖੇ ਕਿਸੇ ਦਾ ਯਾਰ ਨਾ ਵਿਛੜੇ ਕਿਸੇ ਦਾ ਪਿਆਰ ਨਾ ਵਿਛੜੇ ਰੱਬਾ ਕਦੇ ਵੀ ਨਾ ਪੈਣ ਵਿਛੋੜੇ ਸੁਣ ਲੈ ਦੁਆਵਾਂ ਮੇਰੀਆਂ ਕੋਈ ਜਾਂਦੇ ਹੋਏ ਸੱਜਣਾ ਨੂੰ 모ੜੇ ਸੁਣ ਲੈ ਦੁਆਵਾਂ ਮੇਰੀਆਂ ਦਿਨ ਪਿਆਰ ਦੇ ਕਦੇ ਨਾ ਹੋਣ ਥੋੜੇ ਸੁਣ ਲੈ ਦੁਆਵਾਂ ਮੇਰੀਆਂ Nusrat Fateh Ali Khan ਸਾਹਿਬ ਜੀ ਦੇ ਬੋਲ ਦਿਲਾਂ ਵਿੱਚ ਧੜਕ ਜਿੱਥੇ ਧੜਕਦੇ ਆਏ ਨੇ ਉੱਥੇ ਯਾਦਵੀਰ ਦੀ ਆਵਾਜ਼ ਵੀ ਪੰਜਾਬ ਦੀ ਸਰਜ਼ਮੀਨ ਤੇ ਗੂੰਜਦੀ ਰਹੇਗੀ ਸਰਜ਼ਮੀਨ ਦੀਆਂ ਸਾਰੀਆਂ ਹੱਦਾਂ ਸਰਹੱਦਾਂ ਪਾਰ ਕਰਕੇ ਵੀ ਉਸ ਅਨਹੱਦ ਦੇ ਵਾਜੇ ਵਾਂਗੂ ਗੂਜੇ ਗਿਆ ਉਸ। ਸੋ ਸੋ ਨੂੰ ਸਾਰਿਆਂ ਨੂੰ ਪਰਮੇਸ਼ਰ ਦਾਤਾ ਗੁਰੂ ਤੰਦਰੁਸਤੀ ਬਖਸ਼ੇ ਸਾਰਿਆਂ ਨੂੰ ਮਨਦਰੁਸਤੀ ਬਖਸ਼ੇ ਖੂਬਸੂਰਤੀ ਬਖਸ਼ੇ ਸਫਰੁਤੀ ਤੰਦਰੁਸਤੀ ਨਾਲ ਨਵਾਜ਼ੇ ਚੜ੍ਹਦੀ ਕਲਾ ਵਿੱਚ ਰੱਖੇ। ਔਰ ਉਸ ਬੱਚੇ ਨੂੰ ਉਹਨਾ ਹੀ ਪਿਆਰ ਦੇਣਾ ਜਿੰਨਾ ਪਹਿਲਾਂ ਦਿੱਤਾ ਸੀ। ਮੰਚ ਤੇ ਜੋ ਉਸ ਨੂੰ ਦਿੱਤਾ ਮੈਨੂੰ ਇੱਕ ਵਾਰੀ ਮਿਲਣ ਦਾ ਕਹਦੇ ਜੀ ਜਵੰਦਰ ਸਾਹਿਬ ਤੁਹਾਨੂੰ ਮਿਲਣਾ ਚਾਹੁੰਦੇ ਨੇ ਅਨਾਜਵੀਰ ਤੁਹਾਨੂੰ ਮਿਲਣਾ ਚਾਹੁੰਦੇ ਨੇ ਮੈਂ ਕਿਹਾ ਪਲੀਜ਼ ਬੁਲਾਓ ਜੀ ਮੈਂ ਉਹਦੀਆਂ ਆਵਾਜ਼ਾਂ ਸੁਣੀਆਂ ਉਸ ਨੂੰ ਬੁਲਾਓ ਜਦੋਂ ਬੁਲਾਇਆ ਤੇ ਉਹ ਮੈਂ ਕਿਹਾ ਯਾਰ ਮੈਨੂੰ ਤਾਂ ਇਸ ਤਰ੍ਹਾਂ ਲੱਗਦਾ ਕਿ ਮੈਂ ਆਪਣੇ ਆਪ ਨੂੰ ਦੇਖ ਰਿਹਾ ਉਹਦੀ ਤਸਵੀਰ ਦਿਖਾਈ ਗਈ ਸੇਮ ਡਰੈਸ ਸੇਮ ਪਹਿਰਾਵਾ ਉਸ ਮੂਰਤ ਦੇ ਵਿੱਚ ਹੈ ਉਹ ਉਹਦੇ ਵਿੱਚ ਇਸ ਤਰ੍ਹਾਂ ਲੱਗਿਆ ਕਿ ਸਰੇ ਆਈ ਨਾ ਮੇਰਾ ਅਕਸ ਹੈ ਸਰੇ ਆਈ ਨਾ ਮੇਰਾ ਅਕਸ ਹੈ ਬਸੇ ਆਈ ਨਾ ਕੋਈ ਔਰ ਹੈ ਮੈਂ ਖਿਆਲ ਹੂੰ ਕਿਸੇ ਔਰ ਦਾ ਮੇਰੇ ਸੋਚਦਾ ਕੋਈ ਔਰ ਹੈ ਸੋ ਬੋਤਾ ਬੋਲਣਾ ਇੰਨਾ ਕਿ ਮੇਰਾ ਕਬੂਲ ਕਰਿਓ ਬਸ ਦਾਤਾ ਮੇਰ ਕਰੇ ਬਸ ਹਿੰਮਤ ਨਹੀਂ ਹਾਰਨਾ ਮਾਤਾ ਜੀ ਤੁਹਾਡੇ ਅੰਦਰ ਬੜਾ ਬਲ ਹੈ ਮਾਂ ਜਦੋਂ ਜਨਮ ਦਿੰਦੀ ਹੈ ਔਰ ਜਦੋਂ ਆਖਰ ਤੱਕ ਉਹਦੇ ਸਾਹਮਣੇ ਛੋਟੀ ਉਮਰ ਚ ਕੋਈ ਬੱਚਾ ਤੁਰ ਜੇ ਤਾਂ ਫਿਰ ਬਰਦਾਸ਼ਤ ਤੋਂ ਬਾਹਰ ਹੁੰਦਾ ਵਾ ਮਗਰ ਇਹ ਉਹ ਹੌਸਲੇ ਵਾਲੀਆਂ ਉਹੀ ਬੀਬੀਆਂ ਨੇ ਜਿਨ੍ਹਾਂ ਨੇ ਗੁਰੂ ਮਹਾਰਾਜ ਨੇ ਸਜਾਇਆ ਸੀ ਉਹਨਾਂ ਦੀ ਮਿਸਾਲ ਦੇਣੀ ਦਾਤਾ ਮੇਰਾ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ